ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ? ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਂ ਵੀ ਠੀਕ ਠਾਕ ਹਾਂ। ਤੇ ਜੀ ਆਪਣਾ ਅਗਲਾ ਵਲੌਗ ਜਿਹੜਾ ਸ਼ੁਰੂ ਹੋ ਗਿਆ, ਤੇ ਫਿਰ ਦੇਖਦੇ ਹਾਂ ਕਿਹੜਾ ਕੰਮ ਕਾਰ ਕਰਦੇ ਹਾਂ ਤੇ ਤੁਹਾਡੇ ਨਾਲ ਵੀ ਸ਼ੇਅਰ ਕਰਦੇ ਹਾਂ। ਵੀਡੀਓ ਪਸੰਦ ਆਉਂਦੀ ਹੈ, ਪਲੀਜ਼ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ ਤੇ ਫੁੱਲ ਵਾਚ ਕਰਿਆ ਕਰੋ। ਤੇ ਚਲੋ ਜੀ, ਹੁਣ ਮਿਲਦੇ ਹਾਂ ਤੁਹਾਨੂੰ ਥੋੜ੍ਹੀ ਦੇਰ ਬਾਅਦ। ਆਹ ਫਿਰ ਕੀ ਇਸ ਤਰ੍ਹਾਂ ਬਣ, ਇਸ ਤਰ੍ਹਾਂ ਕਰਕੇ ਇੱਧਰੋਂ ਇੱਦਾਂ ਧਾਗਾ ਘੁਮਾ ਦੇਣਾ, ਉੱਪਰੋਂ ਧਾਗਾ ਇਸ ਤਰ੍ਹਾਂ। ਕਿੰਨੇ ਮਿੰਟ ਦੀ ਹੋਈ? ਹੂੰ।
ਹੋਈ ਨਹੀਂ, ਤਿੰਨ ਮਿੰਟ ਦੀ ਨਹੀਂ ਹੋਈ ਹਲੇ, ਸਾਢੇ ਦੋ ਮਿੰਟ ਦੀ।
ਕੁਛ ਤਾਂ ਹੈ ਹੀ ਨਹੀਂ। ਹੀ ਨਹੀਂ ਬਸ ਸਾਰੇ ਹੀ ਪੰਜਾਬੀ ਹੀ ਪੰਜਾਬੀ ਇੱਥੇ ਹੈ ਨਹੀਂ, ਗੁਰਦੁਆਰੇ ਤੋਂ ਬਾਹਰ ਨਿਕਲੇ ਸਾਰੇ ਮੁਸਲਿਮ।
ਭਈਏ ਅੱਛਾ ਭਈਏ।
ਭਈਏ।
ਸਲਵਾਰ ਆਪਣੀ ਜੁੜ ਗਈ ਸਾਰੀ ਤੇ ਹੁਣ ਜੋੜਾਂਗੇ ਅਸੀਂ ਬੈਲਟ। ਇੰਨੀ ਕੁ ਖੁੱਲ੍ਹੀ ਬਣੀ, ਜੇ ਹੋਰ ਜ਼ਿਆਦਾ ਖੁੱਲ੍ਹੀ ਬਣਾਉਣੀ ਹੋਵੇ ਤਾਂ ਮਿਆਨੀ ਪਾ ਲਓ, ਪਰ ਹੁਣ ਜਿਵੇਂ ਤੁਹਾਨੂੰ ਪਤਾ ਹੀ ਹੈ ਵੀ ਜ਼ਿਆਦਾ ਖੁੱਲ੍ਹੀਆਂ ਜਿਹੜੀਆਂ ਸਲਵਾਰਾਂ ਨਹੀਂ ਚੱਲਦੀਆਂ ਪਈਆਂ, ਇਸ ਲਈ ਮੈਂ ਨੋਰਮਲ ਹੀ ਬਣਾਈ। ਤੇ ਇੱਧਰ ਜਿਹੜੀ ਆ ਬੈਲਟ ਤਿਆਰ ਕਰ ਲਈ, ਆਹ ਸੀਗੀ ਬੈਲਟ ਆਹ ਦੇਖੋ। ਤੇ ਹੁਣ ਇਹਨੂੰ ਜੋੜ ਲੈਣਾ ਇਸ ਤਰ੍ਹਾਂ ਕਰਕੇ, ਸੈਂਟਰ 'ਚ ਸਾਈਡਾਂ 'ਤੇ ਇਸ ਤਰ੍ਹਾਂ ਕਰਕੇ ਕੱਟ ਲਗਾ ਲਏ। ਇਹ ਪਾਉਂਗੇ ਮੋਹਰੇ ਵਾਲ ਤੇ ਉਹ ਹੋ ਗਿਆ ਪਿਛਲਾ ਹਿੱਸਾ। ਇਸ ਤਰ੍ਹਾਂ ਹਿਸਾਬ ਵਿੱਚ ਆ ਜਾਂਦਾ ਇਸ ਤਰ੍ਹਾਂ ਸਾਈਡਾਂ 'ਤੇ। ਆਹ ਦੇਖੋ, ਆਹ ਮੈਂ ਆਹ ਚਿੜੀ ਬਣਾਈ ਤੇ ਇਹਦੇ ਦੋਹਰਾ ਹਿੱਸਾ ਕਰਕੇ ਇਸ ਤਰ੍ਹਾਂ ਕਰਕੇ ਅਸੀਂ ਜਿਹੜੇ ਕੱਟ ਲਗਾ ਲੈਣੇ। ਤੇ ਆਹ ਸੀਗਾ ਜਿਹੜਾ ਦੁਪਹਿਰ ਦੁਪਹਿਰ ਦਾ ਕੰਮ। ਤੇ ਹੁਣ ਟਾਈਮ ਜਿਹੜਾ ਤਿੰਨ ਵੱਜ ਗਏ, ਹੁਣ ਦੇਖੀਏ ਸ਼ਾਮ ਦਾ ਕੰਮ, ਬਾਕੀ ਜਿਹੜਾ ਕੱਲ੍ਹ ਕਰਾਂਗੇ। ਜੇ ਟਾਈਮ ਲੱਗਿਆ ਤੇ ਬਾਅਦ 'ਚੋਂ ਕਰ ਲਵਾਂਗੇ। ਕਈ ਸਬਜ਼ੀ ਨੂੰ ਤੁਹਾਨੂੰ ਪਤਾ ਅੱਜ ਕੱਲ੍ਹ ਜਿਹੜਾ ਕੱਟਣ ਨੂੰ ਛਿੱਲਣ ਨੂੰ ਜ਼ਿਆਦਾ ਟਾਈਮ ਲੱਗਦਾ, ਬਣਨ ਨੂੰ ਇੰਨਾ ਟਾਈਮ ਨਹੀਂ ਲੱਗਦਾ। ਤੇ ਅੱਜ ਬਣਾਉਣੀ ਅਸੀਂ ਗਾਜਰਾਂ, ਤੇ ਜਦ ਤੱਕ ਮੈਂ ਉਹ ਸਬਜ਼ੀ ਕੱਟ ਲਵਾਂ। ਆਹ ਸਾਰੀਆਂ ਮੇਰੀਆਂ ਰੀਲਾਂ ਵਗੈਰਾ ਜਿਹੜੀਆਂ ਬਚੀਆਂ ਵੀਆਂ ਸੂਟਾਂ ਦੇ ਵਿੱਚੋਂ, ਉਹ ਮੈਂ ਰੱਖ ਲੈਂਦੀ ਇੱਦਾਂ ਹੀ। ਤੇ ਆਹ ਵੀ ਜਿਹੜੀ ਐਕਸਟਰਾ ਉਹੀ ਲਗਾਉਂਦੀ ਪਈ ਹਜੇ ਮੈਂ, ਹੁਣ ਲਗਾਊਂ ਲਿਆਉਂਗੀ, ਮਤਲਬ ਮੰਗਾਉਂਗੀ। ਤੇ ਫਿਰ ਜਿਹੜੀ ਐਨ ਕਲਰ ਥੋੜ੍ਹਾ ਤੁਹਾਨੂੰ ਲੱਗਦਾ ਹੋਣਾ ਮੈਂ ਉੱਥੇ ਉੱਥੇ ਲਗਾ ਦਿੱਤਾ ਜਿੱਥੇ ਜਿੱਥੇ ਨਹੀਂ ਦਿਖਣਾ। ਤੇ ਕਮੀਜ਼ ਲਈ ਜਿਹੜੀ ਹੋਰ ਲਿਆਵਾਂਗੇ ਰੀਲ ਸੇਮ ਨਾਲ ਦੀ ਤੇ ਪੌਂਚਿਆਂ ਲਈ। ਚਲੋ ਜੀ, ਹੁਣ ਕੱਟ ਲਈ ਅਸੀਂ ਸਬਜ਼ੀ। ਤੇ ਅੱਜ ਬਣਾਵਾਂਗੇ ਅਸੀਂ ਗਾਜਰਾਂ ਮਟਰ ਜਿਹੜੇ ਕੱਢੇ ਹੋਏ ਆ।
ਆ ਮੇਥੀ ਤੋੜ ਕੇ ਲਿਆਂਦੀ ਵੀ, ਹਜੇ ਪੱਤੇ ਤੋੜਨੇ। ਮੇਥੀ ਨਾ ਪਾ ਕੇ ਤੁਸੀਂ ਗਾਜਰਾਂ ਬਣਾ ਕੇ ਦੇਖਿਓ, ਗਾਜਰਾਂ ਕਿੰਨੀ ਜ਼ਿਆਦਾ ਟੇਸਟੀ ਬਣਦੀਆਂ। ਤੇ ਵਿੱਚੇ ਧਨੀਆ, ਵਿੱਚੇ ਮੇਥੀ ਰਿੱਝਦੀ ਦੇ ਵਿੱਚ ਹੀ ਪਾ ਦੇਣੀ ਆ ਤੇ ਬਹੁਤ ਵਧੀਆ ਸਬਜ਼ੀ ਜਿਹੜੀ ਆਪਣੀ ਬਣਦੀ। ਸੇਮ ਇੱਕੋ ਤਰ੍ਹਾਂ ਬਣਾ ਬਣਾ ਕੇ ਜਿੱਦਾਂ ਨਾ ਮਨ ਅੱਕ ਜਾਂਦਾ ਆਪਣਾ ਵੀ, ਤੇ ਇਸ ਲਈ ਮੈਂ ਕਦੇ ਕਦੇ ਮੇਥੀ ਪਾ ਕੇ ਬਣਾ ਲੈਂਦੀ, ਕਦੇ ਆਲੂ ਗਾਜ ਮਟਰ ਪਾ ਕੇ। ਮਟਰ ਤਾਂ ਚਲੋ ਪਾਣੇ ਹੀ ਹੁੰਦੇ ਆ, ਮੇਥੀ ਇੱਦਾਂ ਪਾ ਕੇ ਦੇਖਿਓ ਜ਼ਰੂਰ, ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਤੇ ਹੁਣ ਬਣਾਵਾਂਗੇ ਆਪਾਂ ਸੂਪ। ਆਹ ਹੈਗਾ ਵੈਜੀਟੇਬਲ ਸੂਪ ਹੈ ਮੇਰੇ ਕੋਲ, ਤੇ ਬਣਾਉਣਾ ਬਹੁਤ ਸੌਖਾ। ਤੇ ਇੱਕ ਗਲਾਸ ਪਾ ਲਿਆ ਪਾਣੀ, ਤੇ ਪਾਣੀ ਥੋੜ੍ਹਾ ਗਰਮ ਹੈ, ਥੋੜ੍ਹੀ ਹੋਰ ਉਬਾਲੀ ਦੇ ਲੂੰਗੀ ਇਹਨੂੰ, ਤੇ ਫਿਰ ਇਹਦੇ 'ਚ ਪਾ ਦੇਵਾਂਗੀ ਸੂਪ। ਪਾਣੀ ਆਪਣੀ ਮਰਜ਼ੀ ਦੇ ਮੁਤਾਬਕ ਤੁਸੀਂ ਪਾ ਸਕਦੇ ਹੋ, ਗਾੜਾ ਪਤਲਾ ਸਾਨੂੰ ਕਿਸ ਤਰ੍ਹਾਂ ਦਾ ਚਾਹੀਦਾ, ਪਾਣੀ ਦਾ ਕੋਈ ਚੱਕਰ ਨਹੀਂ, ਵੱਧ ਘੱਟ ਪਾ ਲਓ ਚਾਹੇ। ਤੇ ਪਾਣੀ ਚੰਗੀ ਤਰ੍ਹਾਂ ਉਬਲ ਜਾਵੇ ਤੇ ਇਹਦੇ ਵਿੱਚ ਜਿੱਦਾਂ ਨਮਕ ਵਗੈਰਾ ਜਾਂ ਕਾਲਾ ਨਮਕ, ਕਈ ਤੜਕਾ ਲਗਾ ਲੈਂਦੇ ਆ, ਕਿਉਂਕਿ ਜਿਹੜਾ ਇਹ ਹੁੰਦਾ ਨੋਰਮਲੀ ਹੁੰਦਾ, ਮਤਲਬ ਇੰਨੇ ਜ਼ਿਆਦਾ ਤੇਜ਼ ਇਹਦੇ 'ਚ ਮਸਾਲੇ ਨਹੀਂ ਹੁੰਦੇ ਹੈਗੇ। ਜੇਕਰ ਤੁਸੀਂ ਜ਼ਿਆਦਾ ਤੇਜ਼ ਪਸੰਦ ਕਰਦੇ ਤਾਂ ਤੁਸੀਂ ਪਾ ਸਕਦੇ ਹੋ। ਮੈਂ ਇਸ ਤਰ੍ਹਾਂ ਹੀ ਬਣਾਉਂਗੀ ਜਿੰਨੇ ਕੁ ਹੈਗੇ ਇਹਦੇ ਵਿੱਚ, ਬਾਕੀ ਸਾਰਾ ਕੁਛ ਵਿੱਚ ਹੀ ਐਡ ਹੁੰਦਾ। ਆਹ ਦੇਖੋ, ਬਣਾਉਣ ਦਾ ਤਰੀਕਾ ਵੀ ਦੱਸਿਆ ਹੁੰਦਾ। ਬਸ ਦੋ ਤਿੰਨ ਮਿੰਟ 'ਚ ਜਿਹੜਾ ਬਣ ਕੇ ਤਿਆਰ ਹੋ ਜਾਂਦਾ। ਪਾਣੀ ਨੂੰ ਉਬਾਲੀ ਆ ਗਈ, ਹੁਣ ਵਿੱਚ ਪਾ ਲੈਣਾ ਸੂਪ। ਤੇ ਫਿਰ ਇਹਦੇ ਵਿੱਚ ਲਗਾਤਾਰ ਜਿਹੜੀ ਕੜਛੀ ਦੇ ਨਾਲ ਅਸੀਂ ਨਾ ਹਿਲਾਈ ਜਾਣਾ ਇਹਨੂੰ, ਬਸ ਗੰਢਲਾਂ ਜਿਹੀਆਂ ਨਹੀਂ ਪੈਣੀਆਂ ਚਾਹੀਦੀਆਂ ਇਹਦੇ 'ਚ। ਫਿਰ ਆਪਣਾ ਸੂਪ ਜਿਹੜਾ ਬਣ ਕੇ ਤਿਆਰ। ਲਓ ਜੀ, ਗਰਮਾ ਗਰਮ ਸੂਪ ਆਪਣਾ ਹੈਗਾ ਰੈਡੀ।
ਮੈਂ ਵੈਸੇ ਘਰ ਵੀ ਬਣਾਇਆ ਸੀ, ਉਹ ਵੀ ਪਾਉਂਗੀ ਵੀਡੀਓ ਬਣਾਈ ਵੀ ਗਾਜਰ ਦਾ, ਉਹ ਵੀ ਵਧੀਆ ਬਣਿਆ ਸੀ। ਇਹ ਜਿੱਦਾਂ ਜਲਦੀ ਜਲਦੀ ਅਸੀਂ ਪੀਣਾ ਹੋਵੇ ਤੇ ਇੱਦਾਂ ਵੀ ਲਿਆ ਕੇ ਰੱਖੀ ਦਾ ਰੈਡੀਮੇਡ।